ਆਪਣੇ ਖੂਹ ਦੇ ਲਾਗੇ ਅੱਗ ਲੱਗ ਗਈ ਤਾਂ ਬੁਝਾਉਣ ਡਏ ਆ। ਦੇਖੋ ਕਿੱਥੇ ਤੱਕ ਖਲਾਰਾ ਗਿਆ ਧੂੰਆਂ। ਇੱਧਰ ਆਹ ਟੈਂਕੀ ਇੱਕ ਖਾਲੀ ਹੋ ਚੁੱਕੀ ਆ ਤੇ ਇੱਧਰ ਤੱਕ ਖਲਾਰਾ ਪਾਇਆ ਪਿਆ ਬੁਝਾਉਣ ਦੇ ਕਾਰਨ। ਪਤਾ ਨਹੀਂ ਕੋਈ ਅੱਗ ਉੱਗ ਸੇਕ ਕੇ ਪਤਾ ਨਹੀਂ ਕੀ ਕਰ ਗਿਆ। ਰੋਡ ਦੇ ਉੱਪਰ ਧੂੰਆਂ ਹੀ ਧੂੰਆਂ ਹੋਇਆ ਪਿਆ। ਸਾਰਾ ਮਹਿਕਮਾ ਆ ਚੁੱਕਾ ਆ, ਪੁਲਿਸ ਮਹਿਕਮਾ ਵੀ ਆਇਆ ਸਾਰਾ। ਉਧਰ ਉਹਨਾਂ ਦੀ ਗੱਡੀਆਂ ਖੜੀਆਂ ਆ ਵੀ ਅੱਗ ਕਿੱਦਾਂ ਲਾਈ ਆ ਬੁਝਾਉਣ ਦੀ। ਫਾਇਰ ਬ੍ਰਿਗੇਡ ਵੀ ਆਈ ਹੋਆ, ਬੁਝਾਉਣ ਡਏ ਆ। ਲਓ ਜੀ, ਕੋਈ ਅੱਗ ਲਾ ਗਿਆ ਰੋਡ ਦੇ ਉੱਤੇ ਪਰਾਲੀ ਨੂੰ। ਪੁਲਿਸ ਮਹਿਕਮਾ ਸਾਰਾ ਹੀ ਬੁਝਾਉਣ ਆਇਆ ਨਾਲ ਲੈ ਕੇ।
ਭਾਜੀ, ਆਪਾਂ ਗਵਰਨਮੈਂਟ ਵੈਬਸਾਈਟ ਪਾਈ ਆ।
ਕਹਿੰਦਾ ਵੈਬਸਾਈਟ ਪਾਈ ਆ। ਉਹ ਉੱਪਰ ਚੜ੍ਹ ਕੇ ਬੁਝਾਉਂਦੇ ਆ। ਉੱਧਰ ਜੇਸੀਬੀ ਆਉਣ ਡਈ ਆ ਜੀ ਪੂਰੀ ਜੋਰਾਂ ਤੇ। ਵਾਲੇ ਨੇ ਛੋਟਾ ਗੇਅਰ ਲਾਇਆ, ਆਵਾਜ਼ ਹੀ ਕਿੱਦਾਂ ਕਰਨ ਡਿਆ, ਰੇਸ ਦਿੱਤੀ ਉਹ ਫੁੱਲ।
ਆ ਬੈਕ ਸਾਈਡ ਨਾਲ।
ਬਸ ਜਿੰਨਾ ਕੁ ਭਾਜੀ ਪੱਟੂਗੇ ਓਨਾ ਕੁ ਮਾੜਾ ਜਿਹਾ ਪਾਣੀ ਨਾਲ ਪਾਈ ਜਾਓ, ਫੇਰ ਤਾਂ ਬੁੱਝ ਜਾਣੀ ਆ।
ਉਹ ਨਾਲ ਦੀ ਨਾਲ
ਨਾਲ ਦੀ ਨਾਲ ਪਾਣੀ ਪਾ ਦਿਓ, ਫੇਰ ਬੁਝੀ ਜਾਣੀ ਆ।
ਬਾਬਾ ਚੱਲ। ਉਹ ਭਾਲੂ, ਪਿੱਛੇ ਲਿਆ, ਇੱਧਰੋਂ ਇੱਧਰੋਂ। ਓਏ, ਇੱਧਰਲੇ ਪਾਸੇ ਧੂੰਆਂ ਹੈ ਨਹੀਂ ਓਏ।
ਇੱਧਰਲੀ ਸਾਈਡ ਧੂੰਆਂ ਹੈ ਨਹੀਂ, ਇੱਧਰਲੀ ਸਾਈਡ ਘੁਮਾ ਲਾ ਇਹਨੂੰ। ਉਹ ਇੱਧਰਲੀ ਸਾਈਡ ਬੈਕ ਆਉਣ ਦੇ ਏਦਾਂ ਹੀ।
ਉੱਧਰ ਤਾਂ ਧੂੰਆਂ ਕੋਈ।
ਉਹੀ ਉੱਥੇ ਤਾਂ ਆਪ ਹੀ ਸਾਹ ਹੁੱਟ ਹੋ ਜਾਣਾ।
ਮੁੜ ਕੇ ਮੈਂ ਅੱਗੇ ਵੀ ਨਾ ਦਾਖਲ ਕਰਾਉਣਾ।
ਓਏ ਆਉਣ ਦੇ, ਆਉਣ ਦੇ, ਬੈਕ ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਸਿੱਧੀ ਆਉਣ ਦੇ ਪਹਿਲਾਂ।
ਭਾਲੂ ਨਾ। ਅੱਗ ਬਲ
ਉਹ ਸਾਰੇ ਸਿੱਧੀ ਆਉਣ, ਉਹ ਪਹਿਲਾਂ ਸਿੱਧੀ ਆਉਣ ਦੇ, ਫੇਰ ਮੁੜ ਕੇ ਸਿੱਧਾ ਕਰ ਲਈ ਇਹਨੂੰ। ਪੱਧਰੇ ਆ ਕੇ ਇੱਥੇ ਕਰ ਲਾ। ਏਦਾਂ ਹੀ ਮਾੜਾ ਜਿਹਾ ਇਹਨੂੰ ਮੋਹਰ ਨਹੀਂ ਬਾਗੜ ਨਾ ਧੱਕ ਦੇ ਪਰਾਂ ਨੂੰ।
ਹੋਰ ਨਹੀਂ ਬਾਗੜ ਨਾ ਧੱਕ ਦੇ ਭਾਲੂ।
ਇੱਕ ਵਾਰੀ ਖੋਲ ਦੇ ਇਹਨੂੰ।
ਬਸ ਬਸ, ਇੱਥੋਂ ਮਾੜਾ ਧੱਕਾ ਦੇ ਦੇ, ਪਾਣੀ ਪਾ ਦੇਣਗੇ ਉੱਤੇ। ਚੱਲ ਬਸ ਓਏ ਬਸ, ਥੱਲੇ ਆ ਗਿਆ। ਉਹ ਬੈਗ ਲੈ ਲੈ ਇਹਨੂੰ। ਉਹ ਥੱਲੇ ਆ ਗਿਆ, ਥੱਲੇ ਨਾ ਲਿਆ ਇਹਦੇ। ਮਗਰ ਦੇਖੀ, ਮਗਰ ਮਗਰ। ਪਹਿਲਾਂ ਪਾਣੀ ਪਾ ਦੇ, ਹੁਣ ਪਾਣੀ ਪਾ ਲੈਣ ਦੇ, ਪਾਣੀ ਪਾ ਲੈਣ ਦੇ ਹੁਣ ਉੱਤੇ। ਬਾਈ ਇੱਥੇ ਲਾ ਕੇ ਬੋਲ ਦੇ ਇਹਨੂੰ, ਘੁਮਾ ਲੈ ਇਹਨੂੰ।
ਭਾਈ, ਉਹ ਗੱਡੀ ਲਗਾ ਦੀ ਯਾਰ, ਉਹਦੀ ਵਾਈਫ ਪ੍ਰੈਗਨੈਂਟ ਆ ਤੇ
ਬਾਈ ਓਏ ਪਾਲੂ, ਲੰਘ ਲੈਣ ਦੇ ਥੋੜਾ ਜਿਹਾ। ਗੱਡੀ ਦੂਈ ਔਰ ਕੋਈ ਹੈਗੀ ਵੀ ਲੇਡੀਜ਼। ਉਹ ਭਾਜੀ ਆ ਜਾ, ਲੈ ਆ, ਲੰਘ ਲੰਘ ਜਾ ਯਾਰ। ਉਧਰੋਂ ਰੋਕ ਦਿਓ ਬਾ, ਇਧਰੋਂ ਲੰਘ ਲੈਣ ਦੇ। ਕਿਹੜੀ ਗੱਡੀ ਇੱਕ ਆ? ਉਹ ਕਹਿੰਦੇ ਇੱਥੇ ਲਾ ਕੇ ਮਾੜਾ ਜਿਹਾ ਖਿਲਾਰ ਦੇ ਬਸ ਇਹਨੂੰ ਕਹਿ। ਭਾਜੀ ਨਾਲ ਪਾਣੀ ਵੀ ਪਾ ਦਿਓ ਥੱਲੇ ਥੋੜਾ ਜਿਹਾ ਨਾਲ, ਫੇਰ ਉਹਦਾ ਫੇਰ ਅੱਗ ਬਲੇ ਨਾ, ਕਿਉਂਕਿ ਧੂਆਂ ਜਿਹਾ ਹੁੰਦਾ ਉਹਨੂੰ ਫਿਰ ਮਗਰੋਂ ਦਿਸਣੋਂ ਹਟ ਜਾਂਦਾ, ਫੇਰ ਉੱਥੇ ਕੰਮ ਹੋ ਜਾਣਾ ਕੰਮ।
ਇੱਧਰ ਪਿੱਛੇ ਲਿਆ ਤੂੰ। ਬਾਹਰ ਕੱਢ ਲਓ, ਬਾਹਰ ਕੱਢ ਲਓ। ਉਹ ਇਹਨੇ ਗੋਲੀ ਵਾਲੀ ਆ, ਉਹਨੂੰ ਪਾਣੀ
ਆ ਪਹਿਲਾਂ ਉਰੇ ਉਹ ਬੁਝਾ ਲੈਣ ਦੇ, ਪਾਣੀ ਪਾ ਲੈਣ ਦੇ ਉਹਨੂੰ ਕਹਿ। ਸੋਨੂੰ ਉਹਨੂੰ ਕਹਿ ਥੱਲੇ ਉਹ ਬੁਝਾ ਲੈਣ ਦੇ, ਫੇਰ ਫੇਰ ਹੀ ਬੁਝਣੀ ਆ। ਉਹਨੂੰ ਕਹਿ ਰੁਕ ਜਾ, ਉੱਪਰ ਨਾ ਸਿੱਟੀ ਅਜੇ।
ਸੰਗਲ ਪਾ ਫੇ ਭਾਈ, ਸੰਗਲ ਪਾ, ਭਜਾ ਲਾ ਨੂੰ।
ਉਹ ਰੁਕ ਜਾ ਹਲੇ, ਆ ਬੁਝਾ ਲੈਣ ਦੇ, ਥੱਲੇ ਵਾਲੀ ਬੁਝਾ ਲੈਣ ਦੇ।
ਕਰਦੇ ਗੌਰ ਨੂੰ ਤਾਂ ਕਰਦੇ।
ਸਰ ਜੀ ਵੇ ਥੱਲੇ ਵਾਲੀ ਫੇਰ ਅੱਗ ਰਹਿ ਜਾਣੀ ਜੇ ਉਹਨੇ ਉੱਪਰ ਸਿੱਟਤੀ।
ਕਰਦੇ ਖਲਾਦੇ, ਸਾਰੀ ਖਲਾਦੇ।
ਉਹ ਕਹਿੰਦੇ ਇਹਨੂੰ ਆਹ ਜਿਹੜਾ ਸੁ ਗਿੱਲੀ ਆ ਨਾ, ਸੁੱਕੀ ਆ, ਇੱਧਰ ਨੂੰ ਹੀ ਕਰਦੇ ਇਹਨੂੰ, ਆ ਪਰਲੀ ਸਾਈਡ ਨੂੰ ਹੀ। ਇੱਧਰ ਦੀ ਤਾਂ ਲਾਉਣੀ ਰੱਖਣੀ ਆ, ਇੱਧਰ ਹੀ ਕਰਦੇ ਇਹ। ਆਹੋ ਬਸ ਮਸ਼ੀਨ ਹੁਣ ਸਾਈਡ ਤੇ ਕਰ ਲੈ, ਇਹਨੇ ਆਪੇ ਹਵਾ ਨਾ ਕਰ ਦੇਣੀ ਆ। ਮਸ਼ੀਨ ਅੱਗੇ ਲੈ ਲੈ ਹੁਣ ਬਸ।
ਬਸ ਆਉਣ ਦੇ ਮਸ਼ੀਨ, ਮਸ਼ੀਨ ਸਾਈਡ ਤੇ ਲੈ ਜਾ, ਪੱਕੇ ਥਾਂ ਲੈ ਜਾ ਮਸ਼ੀਨ।
ਮੇਰਾ ਪੱਲਾ ਇੱਕ ਪਾਸੇ ਲੈ ਪਿਆ, ਮੈਂ ਕਿਹਾ ਮੈਂ ਨਾ ਟਪਾਓ ਟਪਾਓ ਟਪਾਉਣਾ। ਮੇਰਾ ਕਿਹੜਾ ਜੋਰ ਲੱਗ ਚੱਲਿਆ, ਉਹ ਵੀ ਲੱਗ ਰਿਹਾ ਹੁੰਦਾ।
ਓ ਸੋਨੂ ਓਏ ਓਏ
ਬਸ ਬਸ
ਓਏ, ਇਧਰੋਂ ਘੁਮਾ ਕੇ ਪਰਾਂ ਨੂੰ ਲੈ ਜਾ ਹੁਣ, ਹੌਲੀ ਹੌਲੀ ਕਰਕੇ ਪਰਾਂ ਨੂੰ ਇਧਰੋਂ ਘੁਮਾ ਲਾ। ਆ ਪਿਛਾਂ ਨੂੰ ਕਰਦੇ ਏਦਾਂ ਲੈਫਟ ਰੱਖ ਕੇ। ਆ ਬਸ ਉਹਦੇ ਨਾਲ ਲਾ ਦੇ ਏਦਾਂ ਹੌਲੀ ਹੌਲੀ, ਇੱਥੇ ਕੁ ਲਾ ਦੇ ਇੱਧਰਲੀ ਸਾਈਡ ਨੂੰ। ਉਹ ਥੋੜਾ ਥੋੜਾ ਲਿਜਾਈ, ਸਾਰਾ ਨਾ ਲਿਜਾਈ।
ਨਿਬੜ ਗਿਆ, ਉੱਤੋਂ ਹੀ ਪ੍ਰੈਸ਼ਰ ਮਿਲਾ ਕੇ ਧਵਾ ਦਿੰਦੇ ਇਹਨੂੰ।
ਆਹੋ
ਉਹਨੇ ਕਿਹੜਾ ਧਵਾਉਣਾ ਇਹਨੂੰ?
ਆ
ਵੀਹ ਦੀ ਢੋਲੂ ਹੋਏ ਨਾ, ਇੰਨੀ ਕੱਟੋ ਚੰਗੀ ਆ ਟਰੈਕਟਰ। ਕੱਦੂ ਚ ਵੀ ਨਹੀਂ ਪਤਾ ਜੱਟ ਨਾ ਪ੍ਰੈਸ਼ਰ ਆਇਆ
ਮਸ਼ੀਨ ਤਾਂ ਹੈਗੀ ਆ ਕਹਿੰਦਾ, ਟਰੈਕਟਰ ਨਾਲ ਧੋ ਵੀ ਹੋ ਜਾਊਗਾ ਹੁਣ।
ਧਵਾ ਦਿੰਦੇ ਆ। ਮੈਂ ਵੀ ਆਹ ਕੰਮ ਕੀਤਾ ਦੱਸ।
ਤਾਏ ਨੇ ਵੀ ਅੱਜ ਦਸ ਲੀਟਰ ਤੇਲ ਫੂਕਤਾ ਹੋਣਾ ਉਹਦੇ ਤੇ ਟਰੈਕਟਰ ਨੇ।
ਦਸ ਲੀਟਰ ਭੈਣ ਚੋਂ ਨੀਂਦ ਨਹੀਂ ਆਉਣੀ ਰਾਤ ਕਰੀ ਜਾਂਦਾ ਭੈਣ ਦੀ ਲੰਨ
ਐ ਚ ਦਮ ਦੇਈ ਜਾਂਦਾ, ਕਾਲੇ ਦੇ ਜਾਣਾ ਪੈਣਾ ਵੀ ਦੁਬਾਰਾ।
ਭੈਣ ਦੀ ਲੰਨ ਦੇਖਾ ਟਰੈਕਟਰ ਦੀ। ਉਹ ਮੈਂ ਅੰਕਲ ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ। ਓਏ ਹਜੇ ਨਹੀਂ
ਅੱਗੇ ਕਹਿੰਦਾ
ਉਹਦਾ ਦਿਲ ਘਾਉਮਾ, ਉਹ ਇਹਨੂੰ ਕਹਿੰਦਾ ਨਹੀਂ ਹੈਗਾ, ਕਹਿ ਨਹੀਂ ਸਕਦਾ।
ਹਾਂ, ਇਹਨੂੰ ਕਹਿ ਨਹੀਂ ਸਕਦਾ, ਇਹਨੇ ਪੈਣਾ ਭੈਣ ਮਰਾਵੇ ਆਹ ਕੱਖਦਾ ਤੂੰ ਆਪੇ ਹੀ ਕਰ ਲਾ, ਨਹੀਂ ਤਾਂ ਜਿਹੜਾ
ਇਹਨੇ ਮੂਹਰੇ ਪੈ ਜਾਣਾ, ਉਹਨੂੰ ਪਤਾ ਭੈਣ ਚ
ਆਵੇ ਗੱਲ ਆ।
ਇਹਨੇ ਇਦਾਂ ਕਰਨੀ।
ਬਿਮਾਰੀ ਤਾਂ ਆ, ਉਹਨੂੰ ਇਹਨੂੰ ਪਤਾ ਵੀ ਇਹ ਪੈ ਜਾਣਾ ਇਹਨੇ।
ਉਹਨੇ ਕਹਿਣਾ ਨਹੀਂ ਜੇ ਛੋਟਾ ਹੁੰਦਾ। ਉਹ ਨਿੰਦਰਾ ਉਹ ਤੇਰੀ ਭੈਣ ਦੀ ਲੰਨ ਤੇਰੀ ਉਹ ਭੈਣ ਚੌਂਦੀਆਂ ਨਹੀਂ ਤੇਰੀ, ਇਦਾਂ ਨੇ ਗਾਲਾਂ ਕੱਢਣੀਆਂ ਈ।
ਫੇਰ ਤਾਂ ਗਾਲਾਂ ਬਹੁਤ, ਫੇਰ ਤਾਂ ਬਹੁਤ ਗਾਲਾਂ ਹੈ। ਉਹ ਤਾਂ ਵਿਚਾਰਾ ਓਦਾਂ ਵੀ ਉਹਨੇ ਇੰਨਾ ਭੰਨ ਤੋੜ ਨਹੀਂ ਕਰਨੀ ਉਹਨੇ, ਇਹ ਇਹ ਹੀ ਹਟਦਾ ਨੀਗਾ।
ਉਹ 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 ਪਹਿਲੇ ਨੰਬਰ ਉਹੀ ਗੱਲ ਆ, ਕੋਈ ਵੀ ਨੀਵੇਂ ਹੀ ਕੱਟਦਾ ਜਗ੍ਹਾ ਹੀ ਲਾ ਕੇ ਰੱਖਦਾ ਨਹੀਂ ਪਾਉਣੀ ਵਧੀਆ। ਆ ਰਾੜ ਹੀ ਸਾਰੀ ਨਿਕਲ ਗਈ ਤੇ ਲਿਆ ਕੇ ਖਾ ਲਈ ਦੇ ਬਸ।
ਉਹ
ਹਾਂ, ਉਹ ਹੀ
ਉਹ ਫਾਰਵਰਡ ਵਾਲੀ ਗੱਡੀ ਵੱਲ ਨੂੰ ਕਰਦੇ ਆ। ਹਾਂ, ਆਪੇ ਹੀ ਪਾਣੀ ਪਾ ਦੂੰਗਾ ਲਾਗੇ ਜਾ ਕੇ।
ਯਾਰ ਕੋ ਸੈੱਟ ਨਾ ਨਹੀਂ ਮੁੜ ਕੇ ਰਾਤ ਰਹਿਣਾ ਪੈਣਾ।
ਹੁਣ ਉਹ ਹਲਾਂ ਨਾਲ ਬੋਲਣ ਲੱਗ ਪਿਆ, ਦੇਖੀ ਟਾਇਰਾਂ ਥੱਲੇ ਲੈ ਆਉਣਾ ਉਹਨੇ ਸਭ ਕੁਝ। ਆਹ ਦੇ
ਇਹ ਸਾਲੇ ਝੋਟੇ ਜਿਹੇ ਦੋ ਪੰਜਾਹ ਸੱਤਰ ਪਝੱਤਰ ਹਜ਼ਾਰ ਦਾ ਤਾਂ ਕਬਾੜੀਆਂ ਦਾ ਹੀ ਆ ਇਹ।
ਉੜਦੇ ਬਹੁਤ ਆ ਇਹ, ਸੱਤਰ ਅੱਸੀ ਹਜ਼ਾਰ ਦੇ ਤਾਂ ਹੈਗੇ ਆ ਹੁਣ, ਫੋਰਡ ਕੀਮਤ ਹੈਗੀ ਇਹਨਾਂ ਦੀ।
ਇਹਨਾਂ ਦਾ ਕਬਾੜੀਏ ਲੈ ਜਾਂਦੇ ਭੈਣ। ਉਹ ਮੈਂ ਪੈਪ ਨਾ ਖਿੱਚ ਕੇ ਉਹਨੂੰ ਕਰ ਦੇ ਜਾ ਵੀ ਲੈ ਕੇ ਇਹ ਵੀ ਡਾਲਿਆ ਰਾਤ ਕੇ ਪਹਿਲਾਂ ਵੀ ਲੈ ਕੇ
ਹੁਣ ਇੱਥੇ ਮੈਂ ਕਹਿੰਦਾ ਬਸ ਇੰਨਾ ਸ਼ੁਕਰ ਮਨਾਉਣ, ਜਾਣ ਹੌਲੀ ਹੌਲੀ ਜਾਣ, ਮਿੱਟੀ ਆ
ਨਾ ਡਰ ਦਾ ਕੀ ਹੌਲੀ ਜਾਣ ਇਹ ਕੌਣ ਜਾਂਦਾ ਰਾਤ ਨੂੰ ਕੋਈ ਲੈ ਕੇ ਲਾਣੇ।
ਲੈ ਕੇ। ਭੈਣ ਚ ਹੁਣ ਇੱਥੇ ਕੀ ਲਾ ਦੀ ਅਗਲੇ ਨੂੰ ਬੋਰਡ ਕੀ, ਉਦਾਂ ਨਹੀਂ ਦੀਦੀਆਂ ਲਾਈਟਾਂ ਜਗਦੀਆਂ ਕੁੜੀ ਚ ਵਿੱਚ ਵੜੀ ਜਾਂਦੇ ਆ, ਬੋਰਡ ਦੇਖ ਲੈਣਗੇ। ਉਹ ਹੁਣ ਇੱਧਰ ਵੀ ਅੱਗ ਲਵਾਉਣੀ ਐ ਇਹਨੂੰ, ਬੈਗ ਧੱਕੀ ਜਾਂਦਾ ਪਰਾਲੀ ਵੱਲ ਨੂੰ।
ਉਹ ਵੀ ਕਹਿੰਦਾ ਨਾ ਭੈਣ ਚੋ ਕਿਹੜੀ ਘੜੀ ਘਰ ਚੱਲੀ ਆ ਪਿੱਛੇ ਕਰ ਲਿਆ।
ਉਹ ਵੀ ਫਟਾਫਟ ਪੈਪ ਇਕੱਠੇ ਕਰ ਲਿਆ ਉਹਨਾਂ ਨੇ ਵੀ, ਦੇਖਿਆ ਨਹੀਂ ਕਿਤੇ ਬੁਝਣ ਆਉਣ ਵਾਲੀ ਹੈਗੀ ਜਾਂ ਨਹੀਂ। ਉਹ ਬਾਈ ਇੱਥੇ ਲਾ ਦੇ, ਬਸ ਬਸ ਬਸ।
ਕਰਦੇ ਆ। ਹੁਣ ਤਾਂ ਇਧਰਲਾ ਗਿੱਲਾ ਹੋ ਗਿਆ ਬਹੁਤ, ਪਾਣੀ ਵਰਗਾ ਭੈਣ ਭਰਾ।
ਇਹ ਤਾਂ ਇੰਨਾ ਕਿ ਚੱਲ ਮਾੜਾ ਮੋਟਾ ਹਵਾ ਇੱਧਰਲੀ ਆ, ਜੇ ਕਿਤੇ ਬਹੁਤ ਧੁਖਦਾ ਵੀ ਰਿਹਾ ਤਾਂ ਗਾਂਹ ਨਾ ਵਧੂ।
ਥੱਲੇ ਪਾਣੀ ਬਹੁਤ ਪਾਇਆ ਸੀ, ਥੱਲੇ ਉਹ ਜਿਹੜੀ ਹੈ ਨਾ ਕੱਢ ਕੇ ਸਿੱਟੀ ਉੱਤੇ।
ਆ
ਆਉਣਾ ਦੋ ਮਿੰਟ।
ਬਾ ਹੋ ਗਿਆ ਕੰਮ, ਆ ਗਿਆ ਡਿੱਕੇ ਹੁਣ ਤਾਂ। ਬਸ ਸਫਾਈ ਚੱਲਦੀ ਆ ਹੁਣ ਸੋਨੂ ਦੀ, ਝਾੜੂ ਵਾਲਾ ਕੰਮ ਚੱਲਦਾ ਹੁਣ ਝਾੜੂ।
ਭਾਈ ਚੱਲਦੀ ਝਾੜੂ ਪੈਣ ਵਾਲਾ ਰਹਿ ਗਿਆ ਬਸ। ਇਹ ਭਾਈ ਮੁੜ ਗਿਆ ਤਾਂ ਵੀ ਹੈ। ਭੈਣ ਦਾ ਯਾਰ ਇੰਨੀ ਫੁਰਤੀ। ਅਜੇ ਹੁਣ ਤਾਂ ਗਿਆ।
ਉਹ ਕਿਸੇ ਦਾ ਜੋ ਆਟੇ ਦਾ ਦੜੇ ਤੇ ਨਹੀਂ ਪੀਆ ਆ, ਕਿਹੜਾ ਹੀ ਸੀ
ਕਿਹੜਾ ਹੀ ਸੀ, ਕਿਹੜਾ ਹੀ ਸੀਗਾ। ਉਹਨਾਂ ਕੁੜੀ ਆਵੇ ਰਾਤ ਨੂੰ ਰੇੜੀ ਨੇ ਮੋਟੀਆਂ ਰੋਟੀਆਂ ਖਾਣ।
ਉਹ ਕਹਿਣ ਭੈਣ ਚੋ ਬੂਰਾ ਜਿਹਾ ਹੀ ਨਹੀਂ ਮੁੱਕਦਾ ਹੈਗਾ ਛਾਣਨੀ ਚ।
ਉਹ ਨਹੀਂ ਕਿਹੜੇ ਮੈਂ ਦਰਿਆ ਖੋਲ ਲਿਆ ਜਿੱਤੇ, ਉਹਨੇ ਕਿਹੜਾ ਮੈਂ ਦਰਿਆ ਖੋਲ ਲਿਆ। ਸਹੀ ਗੱਲ ਆ।
ਉਹ ਵੀ ਕਾਲੇ ਹੀ ਆ, ਭੱਜ ਗਏ ਨਾਲ ਹੀ ਮਿੰਟੋ ਮਿੰਟ ਹੀ।
ਅੱਗ ਭਾਜੀ ਬਹੁਤ ਆ।
ਸੋਨੂ ਬਸ ਬਸ, ਉਹ ਰੁਕ ਜਾਓ ਇੱਕ ਮਿੰਟ ਭਾਜੀ, ਆ ਸਕੂਟਰੀ ਵਾਲੇ ਰੋਕ ਦਿਓ ਇੱਕ ਮਿੰਟ, ਗਾਂਹ ਨਾ ਆਉਣ ਹਜੇ, ਆ ਪਰੇ ਪੱਧਰਾ ਕਰ ਲੈਣ, ਡੈਪਣਗੇ।
ਤੇਰੀ ਤੇ ਇਹ ਨਹੀਂ ਆਣਾ ਮਗਰੇ ਸਾਲ ਬੋਲੇ ਭੱਲੇ ਦੇ ਸਨੈਪ ਕਢਾਉਣ ਨੂੰ।
ਭਾਜੀ ਸਾਈਡ ਤੇ ਹੋ ਜਾ, ਭਾਜੀ ਸਾਈਡ ਤੇ ਹੋ ਜਾ, ਇੱਧਰ ਹੋ ਜਾ, ਉੱਧਰ ਹੋ ਜਾ।
ਐ ਭਾਜੀ ਆਪਾਂ ਸਲਿੱਪਾਂ ਕਢਾਉਣ ਹੋਲੇ ਮਹੱਲੇ ਤੇ ਇਹ ਨਹੀਂ ਆਣਾ ਤੁਹਾਨੂੰ ਪਤਾ ਕੋਈ ਗੱਲ। ਹਾਂ, ਠੀਕ ਕਿਰਾਏ ਤੇ ਲੈ ਲੈਣਾ ਆਪਾਂ ਪੰਦਰਾਂ ਸੌ ਰੁਪਏ ਦਿਹਾੜੀ।
ਆਹ ਹੀ ਆ ਸੋਨੂੰ, ਮਾੜਾ ਜਿਹਾ ਰਹਿੰਦਾ ਇੱਥੇ, ਮਾਰਨਾ ਮਾਰਦੇ ਆ ਮਿੱਟੀ ਜੀ ਦੇ। ਉਹ ਰੁਕ ਜਾ ਵੀਰੇ ਇੱਕ ਮਿੰਟ ਪਿੱਛੇ ਹੀ, ਬਸ ਬਸ। ਸਮਾ ਆ ਕਰਦੇ ਮਾੜਾ ਜਿਹਾ ਹੁੰਦਾ ਤਾਂ ਉੱਪਰ ਆ ਰੋਡ ਤੇ ਮਾੜਾ ਕੋਈ ਡਿੱਗੂਗਾ। ਇੱਕ ਆ ਕਰਦੇ ਮਾੜਾ ਜਿਹਾ, ਆਹ ਸਾਈਡ ਤੇ ਕਰਦੇ ਰੋਡ ਤੋਂ ਮਾੜਾ ਜਿਹਾ ਬਸ। ਉਹ ਵੀਰੇ ਰੁਕ ਜਾ ਇੱਕ ਮਿੰਟ, ਚੱਲ ਬਸ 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 ਹੋ ਗਿਆ। ਬਾਕੀ ਆਪ ਹੀ ਗੱਡੀਆਂ ਨੇ ਸਾਫ਼ ਕਰ ਲੈਣਾ ਬਥੇਰਾ।
ਉਹ ਤਾਂ ਠੀਕ ਹੈ ਨਾ ਕੋਈ ਹੋਰ ਤਾਂ।
ਵਾਹ,
ਹੈ ਬਸ ਕੀ ਕੀ ਆ
ਇਹ ਨਹੀਂ ਆ। ਉਹ ਸੰਧੂ ਆਂਦਾ ਮੇਰੀ ਗੱਡੀ ਘੁਮਾ ਰਿਹਾ ਬਸ।
ਇਹ?
ਆਪਣਾ ਨੀਲਾ ਨੀਲੇ ਘੋੜੇ ਨੂੰ ਵੀ ਨਾਲ ਲੈ ਆਂਦਾ ਤੇ ਗੱਡੀਆਂ ਫਸੀ ਸੀਗੀ, ਉਹ ਕੱਢ ਘੁੱਟ ਕੇ ਆਂਦੀ ਐ। ਉਹ ਇੱਕ ਟਰੈਕਟਰ ਆਪਣਾ ਆਉਂਦਾ ਹੈਗਾ, ਸਾਨੂੰ ਬੁਝਾਤੀ ਅੱਗ ਹੁਣ ਤਾਂ। ਤੇ ਹੁਣ ਆਪਾਂ ਘਰੇ ਬਸ ਚੱਲੇ ਆ। ਨੀਲਾ ਘੋੜਾ ਆਪਣਾ ਚੁੱਕ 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 ਘਰ ਨੂੰ ਆ ਗਿਆ ਹੁਣ। ਆਪਾਂ ਹੁਣ ਇਸ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਆਂ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ।